कि सौ सौ रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
ਹਾਂਜੀ ਦੋਸਤੋ, ਹੁਣ ਉਹਨੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਕੁਲਵਿੰਦਰ ਕੌਰ ਦੀ, ਜਿਸ ਕੁੜੀ ਨੇ Kangana Ranaut ਦੇ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਮੂੰਹ ਦੇ ਉੱਪਰ ਥੱਪੜ ਜੜ ਦਿੱਤਾ। ਇਹ ਥੱਪੜ ਜੜਨ ਵਾਲੀ ਪੰਜਾਬ ਦੀ ਧੀ ਆ, ਜੋ ਕਿ ਜਲੰਧਰ ਸ਼ਹਿਰ ਦੀ ਰਹਿਣ ਵਾਲੀ ਹੈਗੀ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਉਸ ਦੀ ਇੱਕ ਹੁਣੇ ਹੁਣੇ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਆ ਥੱਪੜ ਮਾਰਨ ਤੋਂ ਕੁਝ ਟਾਈਮ ਬਾਅਦ ਦੀ, ਜਿਹਦੇ ਵਿੱਚ ਉਹ ਕਹਿੰਦੀ ਪਈ ਆ ਕਿ ਇਸ ਨੇ ਕਿਸਾਨੀ ਅੰਦੋਲਨ ਵੇਲੇ ਇਹ ਬਿਆਨ ਦਿੱਤਾ ਸੀ ਕਿ ਜੋ ਬਜ਼ੁਰਗ ਔਰਤਾਂ ਆਈਆਂ ਨੇ ਉਹ ਸੌ ਸੌ ਰੁਪਏ ਦੇ ਵਿੱਚ ਆ ਜਾਂਦੀਆਂ ਨੇ ਇੱਥੇ ਮੂੰਹ ਚੱਕ ਕੇ, ਤੇ ਥੱਪੜ ਮਾਰਨ ਦਾ ਕਾਰਨ ਵੀ ਇਹੀ ਆ ਕਿ ਮੈਂ ਤੈਨੂੰ ਇਸ ਗੱਲ ਦਾ ਜਵਾਬ ਦਿੱਤਾ ਕਿਉਂਕਿ ਉਸ ਧਰਨੇ ਦੇ ਵਿੱਚ ਮੇਰੀ ਮਾਂ ਬੈਠੀ ਸੀ। ਇਸ ਗੱਲ ਦੇ ਵਿੱਚ ਸ਼ਰੇਆਮ ਕੁਲਵਿੰਦਰ ਕੌਰ ਦੇ ਦਿਲ ਦੇ ਵਿੱਚ ਦਰਦ ਦਿਖਾਈ ਦਿੰਦਾ ਪਿਆ ਕਿ ਉਸ ਨੂੰ ਕਿਤੇ ਨਾ ਕਿਤੇ ਦਰਦ ਸੀ ਕਿ ਇਸ ਨੇ ਮੇਰੀ ਮਾਂ ਦੀ ਬੇਇੱਜ਼ਤੀ ਕੀਤੀ ਆ। ਬਾਕੀ ਸਾਰੇ ਕੁਲਵਿੰਦਰ ਕੌਰ ਨੂੰ ਜੋ ਸਪੋਰਟ ਕਰਦੇ ਨੇ, ਜੋ ਇਸ ਗੱਲ ਨਾਲ ਸਹਿਮਤ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੰਜਾਬ ਦੀ ਧੀ ਨੇ ਜੋ ਕੀਤਾ ਸਹੀ ਕੀਤਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਆਪਾਂ ਹੋਰ ਵੀਡੀਓਜ਼ ਤਾਂ ਬਹੁਤ ਸ਼ੇਅਰ ਕਰਦੇ ਹਾਂ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਰੱਬ ਰਾਖਾ।